ਹਾਂਜੀ, ਜਿਸ ਤਰ੍ਹਾਂ ਕਿ ਕਾਫੀ ਸਾਰੇ ਸਵਾਲ ਨਾਸ਼ਪਾਤੀ ਦੀ ਕਟਾਈ ਬਾਰੇ ਆ ਰਹੇ ਸੀਗੇ, ਅੱਜ ਆਪਾਂ ਨਾਸ਼ਪਾਤੀ ਦੀ ਕਟਾਈ ਕਰਨ ਲੱਗੇ ਹਾਂ ਜੀ। ਜਿਹੜਾ ਜਨਵਰੀ ਦਾ ਪਹਿਲਾ ਹਫ਼ਤਾ ਚੱਲ ਰਿਹਾ ਹੈਗਾ ਤੇ ਇਹਦੇ ਵਿੱਚ ਜਿਹੜੀ ਨਾਸ਼ਪਾਤੀ ਦੀ ਕਟਾਈ ਕਰਨੀ ਹੈ। ਨਾਸ਼ਪਾਤੀ ਦੀ ਕਟਾਈ ਕਰਨ ਦਾ ਮੁੱਖ ਕਾਰਨ ਕੀ ਹੁੰਦਾ, ਕਿਸ ਲਈ ਕਰਨੀ ਹੁੰਦੀ ਹੈ ਇਹ ਤੇ ਕਿਵੇਂ ਕਰਨੀ ਹੈਗੀ ਤੇ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਹੈਗਾ, ਇਹ ਸਾਰੀ ਗੱਲਬਾਤ ਜਿਹੜੀ ਇਸ ਵੀਡੀਓ ਦੇ ਵਿੱਚ ਕਰਾਂਗੇ। ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਜਿਹੜੇ ਵੀਰ ਨਾਸ਼ਪਾਤੀ ਦੀ ਕਟਾਈ ਜਾਂ ਬੱਗੂ ਗੋਸ਼ਾ ਵੀ ਇਸੇ ਕਿਸਮ ਦੇ ਵਿੱਚ ਆ ਗਿਆ ਜਾਂ ਕੋਈ ਇਸ ਤਰ੍ਹਾਂ ਦੀ ਹੋਰ ਵੀ ਕੋਈ ਜਿਹੜੀ ਨਾਖਾਂ ਦੇ ਵਿੱਚ ਕੋਈ ਕਿਸਮ ਹੈਗੀ, ਉਹਨਾਂ ਦੀ ਕਟਾਈ ਕਰਨਾ ਚਾਹੁੰਦੇ ਨੇ ਤੇ ਉਹਨਾਂ ਨੂੰ ਜਾਣਕਾਰੀ ਨਹੀਂ ਹੈਗੀ ਵੀ ਕਿਸ ਤਰ੍ਹਾਂ ਕਰਨੀ ਹੈ, ਉਹਨਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ ਜੀ। ਨਾਸ਼ਪਾਤੀ ਦੇ ਵਿੱਚ ਕਟਾਈ ਜ਼ਰੂਰੀ ਕਿਉਂ ਹੁੰਦੀ ਹੈਗੀ? ਥੋੜ੍ਹਾ ਜਿਹਾ ਤੁਸੀਂ ਦੇਖ ਲਓ ਵੀ ਜਿਹੜੀ ਇਹ ਚੀਜ਼ ਹੈਗੀ, ਇਹਨੂੰ ਸਪਰ ਕਿਹਾ ਜਾਂਦਾ ਜੀ। ਸਪਰ ਦਾ ਮਤਲਬ ਵੀ ਇਸ ਚੀਜ਼ ਦੇ ਉੱਤੇ ਫਲ ਆਉਣਾ ਹੁੰਦਾ ਗਾ। ਜਿਵੇਂ ਇਹ ਸਾਰੀਆਂ ਸਪਰਾਂ ਗੀਆਂ, ਜਿਹੜੀ 1 ਤੋਂ 2 ਸਾਲ ਪੁਰਾਣੀ ਸਪਰ ਹੋਊਗੀ, ਉਹੀ ਜਿਹੜੀ ਆਪਾਂ ਨੂੰ ਫਲ ਦੇਊਗੀ। ਜਿਹੜੀ ਸਪਰ ਨੂੰ ਕਾਮਯਾਬ ਕਰਨ ਲਈ ਜਾਂ ਸਪਰ ਦਾ ਸਾਈਜ਼ ਵਧਾਉਣ ਲਈ ਆਪਾਂ ਨੂੰ ਜਿਹੜੀਆਂ ਟਾਹਣੀਆਂ ਦਾ ਸਾਈਜ਼ ਰੋਕਣਾ ਪੈਂਦਾ ਗਾ। ਇੱਕ ਜਿਹੜੀਆਂ ਜਿਵੇਂ ਇਹ ਬਿਮਾਰੀ ਗ੍ਰਸਤ ਸਪਰਾਂ ਗੀਆਂ ਆਪਣੀਆਂ, ਇਹਨਾਂ ਦੀ ਕਟਾਈ ਕਰਨੀ ਬਹੁਤ ਜ਼ਰੂਰੀ ਹੁੰਦੀ ਹੈ ਤਾਂ ਜੋ ਜਿਹੜੀ ਅੱਗੇ ਬਿਮਾਰੀ ਨਾ ਫੈਲ ਸਕੇ। ਜਿਵੇਂ ਕਿ ਇਹ ਕਾਫੀ ਜਗ੍ਹਾ ਤੇ ਜਿਹੜੀ ਇਹ ਸਮੱਸਿਆ ਆਈ ਹੈ ਆਪਣੇ ਬੂਟੇ ਦੇ ਉੱਪਰ, ਤੇ ਇਹ ਸਾਰੀ ਕਟਾਈ ਕਰਕੇ ਆਪਾਂ ਲਾਹੁਣੀ ਹੈਗੀਆਂ। ਇਸ ਤੋਂ ਇਲਾਵਾ ਜਿਹੜੀ ਕਟਾਈ ਕਰਨੀ ਹੈਗੀ, ਉਹ ਉੱਪਰੋਂ ਟਾਹਣੀਆਂ ਦੀ ਕਟਾਈ ਕਰਕੇ ਜਿਹੜੀ ਹਾਈਟ ਰੋਕਣੀ ਹੈਗੀ ਆਪਾਂ, ਤੇ ਜਿਹੜੀ ਕੋਈ ਸ਼ੇਪ ਬੂਟੇ ਦੀ ਖਰਾਬ ਕਰਦੀ ਹੈ ਟਾਹਣੀ, ਉਹਨਾਂ ਦੀ ਕਟਾਈ ਕਰਨੀ ਹੈਗੀ। ਤੇ ਜਿਵੇਂ ਸਪਰ ਹੈਗੀ, ਕਈ ਸਪਰਾਂ ਆਪਾਂ ਜਿਹੜੀਆਂ, ਜਿਵੇਂ ਇਹ ਟਾਹਣੀ ਤੁਸੀਂ ਦੇਖ ਰਹੇ ਹੋਗੇ, ਇਹ ਜਿਹੜੀ ਅੱਖ ਹੈਗੀ, ਇਸੇ ਤੋਂ ਹੀ ਜਿਹੜੀ ਸਪਰ ਬਣਦੀ ਹੁੰਦੀ ਹੈ ਅੱਗੇ। ਜਿਵੇਂ ਇਹਦੇ ਤੇ ਆਪਾਂ ਤਿੰਨ ਅੱਖਾਂ ਰੱਖੀਆਂ ਤੇ ਉਸ ਤੋਂ ਬਾਅਦ ਇਹਦੀ ਕਰਤੀ ਆਪਾਂ ਕਟਾਈ ਜੀ। ਹੁਣ ਇਹ ਤਿੰਨ ਅੱਖਾਂ ਅਗਲੇ ਸਾਲ ਜਿਹੜੀਆਂ ਥੋੜ੍ਹੀਆਂ ਹੋਰ ਵੱਡੀਆਂ ਹੋ ਜਾਣਗੀਆਂ ਤੇ ਜਿਵੇਂ ਜਿਵੇਂ ਇਹ ਵੱਡੀਆਂ ਹੋਣਗੀਆਂ, ਫਲ ਦੇਣ ਲੱਗ ਜਾਣਗੀਆਂ। ਇਸੇ ਤਰ੍ਹਾਂ ਹੁਣ ਜਿਵੇਂ ਮੰਨ ਲਓ ਇਹ ਟਾਹਣੀ ਹੈਗੀ, ਇਹਦੇ ਵਿੱਚ ਇਹ ਪਿਛਲੇ ਸਾਲ ਦੀ ਕਟਾਈ ਤੋਂ ਬਾਅਦ ਇੱਕ ਟਾਹਣੀ ਸਿੰਗਲ ਹੀ ਨਿਕਲੀ, ਆਮ ਤੌਰ ਤੇ ਜਿਹੜੀਆਂ ਦੋ ਟਾਹਣੀਆਂ ਨਿਕਲਦੀਆਂ ਹੁੰਦੀਆਂ ਨੇਗੀਆਂ। ਹੁਣ ਇਹਦੇ 'ਚ ਆਪਾਂ ਜਿਹੜੀਆਂ ਚਾਰ ਸਪਰਾਂ ਰੱਖਾਂਗੇ ਤੇ ਉੱਪਰੋਂ ਜਿਹੜੀ ਇਹਦੀ ਕਟਾਈ ਕਰ ਦਾਂਗੇ। ਪਰ ਇਹ ਥੋੜ੍ਹੀ ਜਿਹੜੀ ਕਿਸੇ ਕਾਰਨ ਕਰਕੇ ਸੁੱਕੀ ਹੋਈ ਹੈ, ਇਸ ਲਈ ਇਹਨੂੰ ਥੱਲੇ ਤੱਕ ਕੱਟਤਾ ਆਪਾਂ, ਜਿੱਥੋਂ ਕਿ ਆਪਾਂ ਨੂੰ ਬਿਲਕੁਲ ਇਹ ਹਰੀ ਮਿਲ ਜੇ, ਉੱਥੋਂ ਤੱਕ ਆਪਾਂ ਇਹਨੂੰ ਕੱਟਣਾ ਗਾ। ਤੇ ਉਸ ਤੋਂ ਬਾਅਦ ਇਹਦੀ ਹਾਈਟ ਕੰਟਰੋਲ ਕਰਨ ਲਈ ਜਿਹੜਾ ਆਪਾਂ ਇਹਦੀ ਕਟਾਈ ਕਰਨੀ ਹੈਗੀ। ਤੇ ਜਿੰਨੀਆਂ ਵੀ ਸੁੱਕੀਆਂ ਟਾਹਣੀਆਂ ਕਿਸੇ ਕਾਰਨ ਕਰਕੇ ਜਿਨ੍ਹਾਂ ਨੂੰ ਕੋਈ ਰੋਗ ਪਿਆ ਹੋਇਆ ਹੈਗਾ, ਉਹ ਸਾਰੀਆਂ ਲਾਹੁਣੀਆਂ ਹੈਗੀਆਂ ਆਪਾਂ। ਤੇ ਜਿਹੜੀ ਕੋਈ ਜ਼ਿਆਦਾ ਸਾਈਡ ਨੂੰ ਟਾਹਣੀ ਜਾਂਦੀ ਹੈਗੀ, ਉਹਦੇ ਕੰਟਰੋਲ ਲਈ ਵੀ ਆਪਾਂ ਜਿਹੜੀ ਕਟਾਈ ਕਰਨੀ ਹੈਗੀ। ਜਿਵੇਂ ਕਿ ਇਹ ਤੁਸੀਂ ਦੇਖ ਸਕਦੇ ਹੋਗੇ, ਇਹ ਕੰਟਰੋਲ ਇੱਥੋਂ ਤਿੰਨ ਕੁ ਜਿਹੜੀਆਂ ਅੱਖਾਂ ਰੱਖ ਕੇ ਇਹਦਾ ਸਾਈਡ ਦਾ ਕੰਟਰੋਲ। ਤੇ ਇਸੇ ਤਰ੍ਹਾਂ ਹੀ ਜਿਵੇਂ ਆਹ ਆ ਗਈ, ਇਹਦੀਆਂ ਤਿੰਨ ਅੱਖਾਂ ਰੱਖ ਕੇ ਕਰਨੀ ਸੀ। ਵੈਸੇ ਆਪਾਂ ਥੱਲੇ ਤੋਂ ਸੁੱਕੀ ਹੋਈ ਆ ਟਾਹਣੀ, ਇਸ ਕਰਕੇ ਇਹਨੂੰ ਜਿਹੜੀ ਆਪਾਂ ਜੜ ਦੇ ਵਿੱਚੋਂ ਕਟਾਈ ਇਹਦੀ ਕਰਾਂਗੇ।
ਤੇ ਬਾਕੀ ਜਿਹੜੀ ਹਾਈਟ ਕੰਟਰੋਲ ਕਰਨ ਲਈ ਕਟਾਈ ਕਰਨੀ ਹੈ ਆਪਾਂ, ਜਿਵੇਂ ਕਿ ਇਹ ਤੁਸੀਂ ਦੇਖ ਸਕਦੇ ਹੋਗੇ, ਇਹ ਤਿੰਨ ਤਿੰਨ ਚਾਰ ਚਾਰ ਟਾਹਣੀਆਂ ਜਿਹੜੀਆਂ ਆਪਣੀਆਂ ਨਿਕਲੀਆਂ ਹੋਈਆਂ ਨੇ ਪਹਿਲਾਂ ਵਾਲੀਆਂ, ਆਹ ਜ਼ਿਆਦਾ ਸੁੱਕੀ ਹੋਈ ਆ, ਇਹਨੂੰ ਇੱਥੋਂ ਕੱਟਾਂਗੇ। ਇਹ ਟਾਹਣੀ ਜਮਾਂ ਸੁੱਕੀ ਹੋਈ ਹੈਗੀ, ਇਹਨੂੰ ਇੱਥੋਂ, ਤੇ ਆਹ ਹਾਈਟ ਕੰਟਰੋਲ ਕਰਨ ਲਈ ਇੱਥੋਂ, ਤੇ ਆਹ ਉੱਪਰ ਤੁਸੀਂ ਦੇਖ ਸਕਦੇ ਹੋਗੇ ਇਹ ਟਾਹਣੀਆਂ ਦੀ ਜ਼ਿਆਦਾ ਜਿਹੜੀ ਹਾਈਟ ਨਹੀਂ ਹੈਗੀ, ਪਰ ਫਿਰ ਵੀ ਆਪਾਂ ਨੂੰ ਇਹਨੂੰ ਰੋਕਣ ਲਈ ਜਿਹੜੀ ਆਹ ਸਿੰਗਲ ਟਾਹਣੀ ਜਿਹੜੀ ਉੱਪਰ ਨੂੰ ਜਾ ਰਹੀ ਹੈ ਇਹਨੂੰ ਕੱਟਾਂਗੇ ਤੇ ਸਾਈਡਾਂ ਵਾਲੀਆਂ ਨੂੰ ਵਧਾਵਾਂਗੇ ਜੀ। ਇਸੇ ਤਰ੍ਹਾਂ ਹੀ ਇਹ ਆ ਗਈ, ਇਹ ਵੀ ਉੱਪਰ ਹਾਈਟ 'ਚ ਜ਼ਿਆਦਾ ਜਾ ਰਹੀ ਹੈ ਟਾਹਣੀ, ਤਾਂ ਇਹਨੂੰ ਆਪਾਂ ਇੱਥੋਂ ਕੱਟਾਂਗੇ। ਇਹ ਇਹਦੇ ਨਾਲ ਆ ਗਈ ਜਿਹੜੀ, ਇਹ ਸ਼ੇਪ ਖਰਾਬ ਕਰੂਗੀ ਆਉਣ ਵਾਲੇ ਸਮੇਂ ਦੇ ਵਿੱਚ, ਇਹਨੂੰ ਪੂਰੀ ਲਾਹਾਂਗੇ ਜੀ ਆਪਾਂ। ਇਹ ਸਾਈਡ ਵਾਲੀ ਸੁੱਕੀ ਹੋਈ ਟਾਹਣੀ ਆ, ਇਹ ਤਾਂ ਕਰਕੇ ਕੱਟ ਰਹੇ ਆ। ਇਹਨੂੰ ਜਿਹੜੀ ਸੁੱਕੀ ਹੋਈ ਟਾਹਣੀ ਨੂੰ ਬਿਲਕੁਲ ਉੱਥੋਂ ਤੱਕ ਕੱਟਣ ਦੀ ਕੋਸ਼ਿਸ਼ ਕਰਨੀ ਹੈ ਜਿੱਥੋਂ ਤੱਕ ਸੁੱਕੀ ਹੋਈ ਹੈਗੀ। ਤੇ ਨਾਲ ਹੀ ਆਹ ਟਾਹਣੀ ਵੀ ਕਿਸੇ ਕਾਰਨ ਕਰਕੇ ਸੁੱਕੀ ਹੋਈ ਹੈ, ਇਹਨੂੰ ਵੀ ਕੱਟਾਂਗੇ ਜੀ। ਇਸ ਤਰ੍ਹਾਂ ਆਪਾਂ ਜਿਹੜੀ ਹਾਈਟ ਕੰਟਰੋਲ ਕਰਨੀ ਆ, ਸਾਰੀਆਂ ਟਾਹਣੀਆਂ ਜਿਹੜੀਆਂ ਆਪਾਂ ਜ਼ਿਆਦਾ ਹਾਈਟ ਦੀਆਂ ਨੇਗੀਆਂ ਉਹ ਲਾਹੁਣੀਆਂ ਹੈਗੀਆਂ। ਤੇ ਜਿਹੜੀ ਕੋਈ ਸ਼ੇਪ ਖਰਾਬ ਕਰਦੀ ਹੈ ਬੂਟੇ ਦੀ, ਜਿਵੇਂ ਕਿ ਇਹ ਟਾਹਣੀ ਆ ਹੁਣ ਇਹ ਕ੍ਰਾਸ ਮਾਰ ਰਹੀ ਹੈ ਇਹਦੇ ਨਾਲ ਇੱਥੋਂ ਦੀ, ਤਾਂ ਕੀ ਕਰਾਂਗੇ, ਇਹਨੂੰ ਸਾਈਡ ਤੇ ਕੱਢਾਂਗੇ ਇੱਧਰ ਤੇ ਇੱਥੋਂ ਕੱਟ ਦਿਆਂਗੇ, ਤਾਂ ਜੋ ਜਿਹੜੀ ਇਹ ਥੋੜ੍ਹੀ ਹੋਰ ਨੀਵੀਂ ਵੀ ਲਿਆ ਸਕਦੇ ਆ, ਜਿਹੜੀ ਇਹਦੀ ਗਰੋਥ ਪਰਲੇ ਪਾਸੇ ਨੂੰ ਆਪਾਂ ਵਧਾ ਸਕੀਏ ਜੀ। ਇਸ ਤਰ੍ਹਾਂ ਦੀਆਂ ਚੀਜ਼ਾਂ ਦਾ ਜਿਹੜਾ ਕਟਾਈ ਦੌਰਾਨ ਆਪਾਂ ਧਿਆਨ ਰੱਖਣਾ ਹੁੰਦਾ, ਜ਼ਿਆਦਾ ਹਾਈਟ ਨੂੰ ਕੰਟਰੋਲ ਕਰਨਾ ਹੁੰਦਾ। ਜਿਵੇਂ ਇਹਦੇ ਵਿੱਚ ਵੀ ਆ, ਇਹ ਹੁਣ ਜ਼ਿਆਦਾ ਹਾਈਟ ਤੇ ਜਿਹੜੀਆਂ ਜਾ ਰਹੀਆਂ, ਆਹ ਟਾਹਣੀ ਕਿਸੇ ਕਾਰਨ ਕਰਕੇ ਜਿਹੜੀ ਸੁੱਕੀ ਹੋਈ ਆ, ਇਹਨੂੰ ਕਾਫੀ ਸਮੱਸਿਆ ਜਿਹੜੀ ਟਾਹਣੀ ਨੂੰ ਆਈ ਹੋਈ ਆ। ਇਸ ਕਰਕੇ ਜਿਹੜੀ ਕੋਸ਼ਿਸ਼ ਕਰਨੀ ਆਪਾਂ ਇਸ ਤਰ੍ਹਾਂ ਦੀ ਟਾਹਣੀ ਨੂੰ ਪੂਰਾ ਹੀ ਜਿਹੜਾ ਕੱਟ ਦਿੱਤਾ ਜਾਵੇ, ਕਿਉਂਕਿ ਜਿਹੜਾ ਅੱਗੇ ਰੋਗ ਨਾ ਵਧੇ ਜੀ। ਇਹ ਤੁਸੀਂ ਦੇਖ ਸਕਦੇ ਹੋ ਇਹਨੂੰ ਕੱਟਣ ਦਾ ਕਾਰਨ ਕੀ ਆ। ਇਹ ਦੇਖੋ, ਇਹ ਟਾਹਣੀ ਬਿਲਕੁਲ ਸੁੱਕਦੀ ਜਾਂਦੀ ਸੀਗੀ ਤੇ ਇਹਦੇ ਤੋਂ ਜਿਹੜਾ ਅੱਗੇ ਰੋਗ ਪੈ ਸਕਦਾ ਸੀ ਬੂਟੇ ਨੂੰ। ਇਸ ਕਰਕੇ ਜਿਹੜੀ ਜਗ੍ਹਾ ਤੋਂ ਇਹ ਹਰੀ ਸੀਗੀ ਉੱਥੋਂ ਆਪਾਂ ਜਿਹੜਾ ਇਹਨੂੰ ਕੱਟਿਆ ਗਾ। ਇਹਦੇ ਵਿੱਚ ਆਪਾਂ ਬਾਕੀ ਜਿਵੇਂ ਜਿਵੇਂ ਸ਼ੇਪ ਦੀ ਗੱਲ ਕਰੀਏ, ਆਪਾਂ ਸ਼ੇਪ ਨੂੰ ਸਹੀ ਕਰਨ ਲਈ ਕੁਛ ਕੁ ਕਟਾਈ ਆਪਾਂ ਕਰਨੀ ਹੈਗੀ ਤੇ ਹਾਈਟ ਨੂੰ ਕੰਟਰੋਲ ਕਰਨ ਲਈ। ਕਟਿੰਗ ਦੇ ਵਿੱਚ ਆਪਣਾ ਇੱਕ ਮੁੱਖ ਟੀਚਾ ਇਹ ਹੋਣਾ ਚਾਹੀਦਾ ਹੈਗਾ ਵੀ ਜਿਹੜਾ ਬੂਟੇ ਨੂੰ ਜ਼ਿਆਦਾ ਆਪਾਂ ਉੱਪਰ ਨਹੀਂ ਜਾਣ ਦੇਣਾ, ਆਪਾਂ ਜ਼ਿਆਦਾ ਉਹਦਾ ਫਲਾਪ ਪਾਸਿਆਂ ਨੂੰ ਕਰਵਾਉਣਾ ਗਾ। ਤੇ ਪਾਸਿਆਂ ਨੂੰ ਫਲਾਪ ਕਰਾਉਣ ਲਈ ਆਪਾਂ ਨੂੰ ਉਹਦੀ ਹਾਈਟ ਕੰਟਰੋਲ ਕਰਕੇ ਤੇ ਜਿਹੜਾ ਬੂਟੇ ਦੇ ਪਾਸੇ ਵਾਲੀਆਂ ਟਾਹਣੀਆਂ ਤੋਂ, ਜਿਵੇਂ ਇੱਥੋਂ ਟਾਹਣੀ ਕੱਟੀ ਆ ਤਾਂ ਇੱਥੋਂ ਹੁਣ ਦੋ ਟਾਹਣੀਆਂ ਜਿਹੜੀਆਂ ਗਰੋਥ ਕਰਨਗੀਆਂ, ਉਸ ਤਰ੍ਹਾਂ ਦੀ ਗਰੋਥ ਲੈਣ ਲਈ ਜਿਹੜਾ ਬੂਟੇ ਨੂੰ ਆਪਾਂ ਟ੍ਰੇਨ ਕਰਨਾ ਹੁੰਦਾ ਗਾ।
ਹੁਣ ਦੇਖ ਸਕਦੇ ਹੋ ਤੁਸੀਂ, ਇਹ ਜ਼ਿਆਦਾ ਹਾਈਟ ਤੇ ਜਾ ਰਹੀ ਆ, ਇਹ ਵੀ ਕੱਟਣੀ ਆ, ਇਹ ਵੀ ਕੱਟਣੀ ਆ। ਜਿਵੇਂ ਇਹ ਆ ਗਈ, ਜ਼ਿਆਦਾ ਹਾਈਟ ਤੇ ਜਾ ਰਹੀ ਆ, ਤਿੰਨ ਤੋਂ ਚਾਰ ਅੱਖਾਂ ਰੱਖ ਕੇ ਲਾਹ ਦੇਣੀ ਹੈ ਜੀ ਇਹ। ਇਸੇ ਤਰ੍ਹਾਂ ਹੀ ਸਾਈਡ ਵਾਲੀਆਂ, ਇਹ ਆ ਗਈ, ਇਹ ਕੱਟਤੀ। ਆਹ ਟਾਹਣੀ ਕਿਸੇ ਕਾਰਨ ਸੁੱਕੀ ਹੋਈ ਹੈ, ਪੂਰੀ ਲਾਹਾਂਗੇ। ਆਹ ਟਾਹਣੀ ਵੀ ਜਿਹੜੀ ਚਾਰ ਅੱਖਾਂ ਰੱਖ ਕੇ ਕੱਟਾਂਗੇ। ਤੇ ਜਿਹੜੀਆਂ ਮੁੱਖ ਹਾਈਟ ਦੀ ਗੱਲ ਆ, ਉਹ ਇਹਨਾਂ ਟਾਹਣੀਆਂ ਦੀ ਕਟਿੰਗ ਕਰਕੇ ਜਿਹੜੀ ਆਪਾਂ ਕੰਟਰੋਲ ਕਰਨੀ ਹੁੰਦੀ ਹੈਗੀ। ਤੇ ਇਹਨਾਂ ਦੀ ਹਾਈਟ ਕੰਟਰੋਲ ਕਰਨ ਦੇ ਨਾਲ ਇੱਕ ਜਿਹੜਾ ਆਪਾਂ ਨੂੰ ਫਾਇਦਾ ਹੁੰਦਾ ਹੈਗਾ, ਉਹ ਜਿਹੜੀਆਂ ਥੱਲੜੀਆਂ ਜਿਹੜੀਆਂ ਆਪਣੀਆਂ ਸਪਰਾਂ ਹੁੰਦੀਆਂ ਗੀਆਂ, ਜਿਨ੍ਹਾਂ ਦੇ ਉੱਪਰ ਫਲ ਆਉਣਾ ਹੁੰਦਾ ਹੈਗਾ, ਉਹ ਜਿਹੜੀਆਂ ਮਜ਼ਬੂਤ ਹੋ ਜਾਂਦੀਆਂ ਨੇ, ਤਗੜੀਆਂ ਹੋ ਜਾਂਦੀਆਂ ਨੇ ਤੇ ਉਹ ਵੱਧ ਜਾਂਦੀਆਂ ਨੇਗੀਆਂ, ਉਹਨਾਂ ਤੇ ਫਲ ਦੀ ਆਉਣ ਦੀ ਜਿਹੜੀ ਕਪੈਸਿਟੀ ਵੱਧ ਜਾਂਦੀ ਆ। ਇਸ ਕਰਕੇ ਆਪਾਂ ਨੂੰ ਬੂਟੇ ਦੀ ਜਿਹੜੀ ਹਾਈਟ ਵੀ ਜਿਹੜੀ ਕੰਟਰੋਲ ਕਰਨੀ ਪੈਂਦੀ ਹੈ। ਉਮੀਦ ਕਰਦੇ ਹਾਂ ਕਿ ਜਿਹੜੀ ਵੀਡੀਓ ਦੇ ਵਿੱਚ ਦਿੱਤੀ ਜਾਣਕਾਰੀ ਤੁਹਾਨੂੰ ਚੰਗੀ ਤਰ੍ਹਾਂ ਪਤਾ ਲੱਗ ਗਈ ਹੋਊਗੀ। ਫਿਰ ਵੀ ਕਿਸੇ ਕਾਰਨ ਕੋਈ ਚੀਜ਼ ਦੱਸਣ ਤੋਂ ਅਸਮਰਥ ਰਹੇ ਹੋਈਏ ਤਾਂ ਤੁਸੀਂ ਜਿਹੜਾ ਸਾਡੇ WhatsApp group ਦੇ ਵਿੱਚ ਮੈਸੇਜ ਕਰਕੇ ਜਾਂ ਕਮੈਂਟ ਕਰਕੇ ਵੀ ਪੁੱਛ ਸਕਦੇ ਹੋ। ਧੰਨਵਾਦ।